ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਫੱਗੂਵਾਲਾ, ਜੋ ਕਿ ਭਵਾਨੀਗੜ੍ਹ ਦੇ ਲਵੇ ਪੈ ਜਾਂਦਾ। ਉੱਥੇ ਇਤਿਹਾਸਕ ਗੁਰਦੁਆਰਾ ਜੀ, ਗੁਰੂ ਤੇਗ ਬਹਾਦਰ ਜੀ ਸਾਹਿਬ ਨੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਇਹ।
ਤੁਹਾਨੂੰ ਕਰਾਵਾਂਗੇ ਦਰਸ਼ਨ।
ਤੁਹਾਨੂੰ ਆਪਾਂ ਸਾਰੇ ਗੁਰੂ ਘਰ ਦਰਸ਼ਨ ਕਰਾਵਾਂਗੇ, ਬਣੇ ਰਹੋ ਆਪਣੇ ਬਲੌਗ ਨਾਲ। ਆਜੋ ਜੀ, ਚੱਲਦੇ ਹਾਂ ਆਪਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਹੁਣ ਆਪਾਂ ਚੱਲਾਂਗੇ ਅੰਦਰ, ਦਿਖਾਵਾਂਗੇ ਸਾਰਾ ਗੁਰੂ ਘਰ, ਦਰਸ਼ਨ ਕਰਾਵਾਂਗੇ ਤੁਹਾਨੂੰ। ਉਹਦਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਫੱਗੂਵਾਲਾ, ਇਹ ਇਤਿਹਾਸ ਹੈ ਜੀ। ਅੱਛਾ, ਲੈ ਜੀ ਕੰਡਾ ਲਾਹ ਪੈ ਗਿਆ। ਹੁਣ ਕਰਾਵਾਂਗੇ ਸਾਰੇ ਦਰਸ਼ਨ ਆਪਾਂ, ਬਣੇ ਰਹੋ ਆਪਣੇ ਨਾਲ।
ਕਿੱਥੇ ਉਹ
ਬਟ ਉਹਦਾ ਠੋਲੂ ਰਹਿਣਗੇ ਦੂਜੇ ਉਹਦਾ ਇਹ 'ਚ ਨੇ
ਟੋਲੂ ਨੇ
ਠੋਲੂ ਵੀ ਵੱਖ ਦੇ ਦਾਂਗੇ, ਇਹ 'ਚ ਕੱਢਣਾ ਆਹ ਖੜੀਆਂ ਇਹ 'ਚ ਨੇ ਤਾਂ ਠੋਲੂ ਆ ਦੂਜੇ 'ਚ ਨੇ ਆਪਣੇ ਪਿਆ।
ਉਹ ਕਿੱਥੇ ਨੇ ਟੋਲੂ?
ਹਾਂਜੀ, ਸਰੋਵਰ ਸਾਹਿਬ ਹੈ ਜੀ, ਕੋਈ ਨਾ ਇਹ ਕਰੋ ਦਰਸ਼ਨ ਸਰੋਵਰ ਸਾਹਿਬ ਦੇ ਜੀ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸਰੋਵਰ ਸਾਹਿਬ 'ਚ ਹੁਣ ਆਪਾਂ ਹੱਥ ਪੈਰ ਧੋਵਾਂਗੇ, ਇਸ਼ਨਾਨ ਤਾਂ ਨਹੀਂ ਕਰਦੇ ਚਲੋ ਅੱਜ। ਲਓ ਜੀ ਦੇਖੋ, ਬਹੁਤ ਇਤਿਹਾਸਕ ਗੁਰਦੁਆਰਾ ਸਾਹਿਬ। ਚਲੋ ਚਲੋ ਸ਼ਾਬਾਸ਼। ਲਓ ਜੀ, ਦਿੱਲੀ ਹੋਰੀ ਲੱਗ ਗਏ ਭਾਈ ਸਾਰੇ। ਗੁਰਦੁਆਰਾ ਪਾਤਸ਼ਾਹੀ ਨੌਵੀਂ ਚਰਨ ਛੋਹ ਪ੍ਰਾਪਤ ਪਿੰਡ ਫੱਗੂਵਾਲ, ਜੋ ਕਿ ਭਵਾਨੀਗੜ੍ਹ ਦੇ ਨੇੜੇ ਪੈਂਦਾ ਜੀ। ਬਹੁਤ ਇਤਿਹਾਸਕ ਸਥਾਨ ਹੈ ਵੀ। ਅੱਜ ਪਹੁੰਚੇ ਹੋਏ ਸੀ ਆਪਾਂ ਸਾਰੇ ਇੱਥੇ, ਸੰਡੇ ਸੀਗਾ, ਬੱਚੇ ਘਰੇ ਸੀਗੇ ਕਿ ਚਲੋ ਦਰਸ਼ਨ ਕਰੇ ਆਈਏ। ਦੇਖ ਰਹੇ ਹੋ ਤੁਸੀਂ। ਚੱਲ ਚੱਲ ਦਿੱਲੀ ਫੜ ਪੁੱਤ, ਫੋਨ ਫੜ ਲੈ, ਧੋ ਲੈ। ਅੱਗੇ ਆਪਾਂ ਨਮਸਤਕ ਹੋਵਾਂਗੇ, ਅੰਦਰ ਚੱਲਾਂਗੇ, ਮੱਥਾ ਟੇਕਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ।
ਇਹਦਾ ਵੀ ਫੋਟੋ ਵੀ ਖਿੱਚ ਲੈ, ਫੋਟੋਆਂ ਵੀ ਖਿੱਚ ਲੈਣ ਨਾਲ ਸਕਰੀਨਸ਼ਾਟ
ਹੂੰ ਅੱਛਾ, ਤੁਹਾਨੂੰ ਖਿੱਚ ਲਾਂਗੇ ਆਟੋ ਤਾਂ ਐਂ ਤਾਂ ਕੰਮ ਨਹੀਂ।
ਐਂ ਖਿੱਚਣਾ ਸਹੀ, ਸਾਰੇ ਥਾਵੇਂ ਖਿੱਚੋ ਫੋਟੋ।
ਹੂੰ ਕੀ ਕਰੀਏ, ਕਰਾਂਗੇ ਤਾਂ ਹਜੇ। ਉਧਰ ਕੀ ਕਰਨੇ ਆਨੇ ਤੂੰ? ਐਡੇ ਜਗ੍ਹਾ ਨਹੀਂ ਹੈਗੀ।
ਨਾ ਉਹ ਤੇ ਉਹ ਤੇ ਉਹ ਤੇ ਉਹ ਉਹ ਲਾਈ ਹੋਈ ਆ ਉਹ 'ਚ।
ਨੰਬਰ ਬਾਈ।
ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੈ ਧਾਇ। ਇਹ ਅੱਜ ਸਾਰੇ ਆਪਾਂ ਪਹੁੰਚੇ ਹੋਏ ਸੀਗੇ ਜੀ, ਹੁਣ ਕਰਵਾ ਰਹੇ ਹਾਂ ਦਰਸ਼ਨ ਆਪਾਂ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰੋ ਦਰਸ਼ਨ।
ਲਓ ਜੀ, ਆਪਣੇ ਮੱਥਾ ਟੇਕਦਾ ਬਾਈ ਸਾਰਿਆਂ ਨੇ। ਹੁਣ ਲੰਗਰ 'ਚ ਦੇਖਾਂਗੇ। ਭੁੱਖ ਲੱਗ ਰਹੀ ਹੈ ਸਾਰੇ ਨੌਜਵਾਨਾਂ ਨੂੰ ਲੰਗਰ ਕਨੀ। ਵਾਹਿਗੁਰੂ ਸੱਚੇ ਪਾਤਸ਼ਾਹ। ਆਪਣਾ ਦਰਸ਼ਨ ਕਰ ਰਹੇ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਫੱਗੂ ਵਾਲਾ। ਤੇ ਹੁਣ ਇਤਿਹਾਸ ਵੀ ਆਪਾਂ ਜਾਣੂ ਕਰਾਵਾਂਗੇ ਇਤਿਹਾਸ ਬਾਰੇ। ਬਣੇ ਰਹੋ ਆਪਣੇ ਬਲੌਗ ਨਾਲ। ਹੁਕਮਨਾਮਾ ਸਾਹਿਬ। ਇਹ ਦੀਵਾਨ ਹਾਲ ਹੈ, ਇਹ ਹੈ ਦੀਵਾਨ ਹਾਲ ਹੈ ਜੀ। ਉਹ ਦੀਵਾਨ ਲੱਗਦੇ ਇੱਥੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਵਾਨ ਹਾਲ, ਗੁਰਦੁਆਰਾ ਪਾਤਸ਼ਾਹੀ ਨੌਵੀਂ, ਪਿੰਡ ਫੱਗੂ ਵਾਲਾ। ਦਰਸ਼ਨ ਕਰ ਰਹੇ ਹੋ ਤੁਸੀਂ, ਬਹੁਤ ਸੁੰਦਰ ਸਥਾਨ ਬਣਿਆ ਹੋਇਆ। ਸਾਰਾ ਬਲੌਗ ਆਪਣਾ ਦੇਖਿਓ। ਕੋਈ ਨਾ ਕੋਈ ਨਾ, ਦਰਸ਼ਨ ਕਰਾਵਾਂਗੇ ਤੁਹਾਨੂੰ ਸਾਰੇ। ਤੇ ਲੰਗਰ ਹਾਲ ਹੈ ਜੀ। ਹੂੰ ਲੰਗਰ ਹਾਲ ਹੈ ਜੀ। ਹੈਗਾ ਹੈਗਾ। ਹੂੰ ਲੰਗਰ ਹਾਲ ਜੀ। ਉਹ ਸਮਝਾ ਦੇਊਗਾ, ਤੂੰ ਪੁੱਛ ਤਾ ਉਹਨੂੰ ਵੀ ਸਮਝ ਦੇਊ।
ਕਰਦਾ।
ਚੱਕੋ ਬਈ। ਲੰਗਰ ਹਾਲ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਲਿਆਓ ਚੱਕ ਲੈ ਤੂੰ। ਹੈਂ? ਤੇਰੀ ਅੰਗਰੇਜ਼ੀ ਸਾਨੂੰ ਸਮਝ ਆਉਂਦੀ ਹੈ, ਇੱਕ ਨੂੰ ਨਹੀਂ ਆਉਂਦੀ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਫੱਗੂਵਾਲਾ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਤੇ ਹੁਣ ਆਪਾਂ ਛਕਾਂਗੇ ਪਵਿੱਤਰ ਲੰਗਰ ਗੁਰੂ ਸਾਹਿਬ ਦਾ। ਇੱਧਰ ਹੀ ਦੇਖੋ ਸਾਹਮਣੇ ਲੰਗਰ ਤਿਆਰ ਹੁੰਦਾ, ਇੱਥੇ ਲੰਗਰ ਤਿਆਰ ਹੁੰਦਾ ਜੀ ਸਾਰਾ। ਇੱਥੇ ਭਾਂਡੇ ਦੀ ਸੇਵਾ ਤੇ ਭਾਂਡੇ ਆਪਾਂ ਲੈ ਰਹੇ ਹਾਂ, ਹੁਣ ਪ੍ਰਸ਼ਾਦੇ ਛਕਾਂਗੇ। ਜੀ ਲੰਗਰ ਆਪਣਾ ਆ ਚੁੱਕਿਆ, ਹੁਣ ਲੰਗਰ ਛਕਾਂਗੇ ਆਪਾਂ।
ਸੇਵਾ ਤੇ ਸਿਮਰਨ ਹੈ। ਬਹੁਤ ਸੁੰਦਰ ਸਥਾਨ ਬਣਿਆ ਹੋਇਆ ਜੀ, ਬਹੁਤ ਸੁੰਦਰ। ਹਾਂ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਸੰਖੇਪ ਇਤਿਹਾਸ ਗੁਰਦੁਆਰਾ ਪਾਤਸ਼ਾਹੀ ਨੌਵੀਂ ਫੱਗੂਵਾਲਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਜੀ ਬਾਰੇ ਕਹਿਣਾ ਪਊ। ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੇ ਰਾਜੇ ਦੀ ਬੇਨਤੀ ਨੂੰ ਮੁੱਖ ਰੱਖ ਕੇ ਅਨੰਦਪੁਰ ਸਾਹਿਬ ਤੋਂ ਤਿੰਨ ਸੌ ਸੰਗਤਾਂ ਸਮੇਤ ਤਿੰਨ ਸਾਲ ਦੀ ਯਾਤਰਾ ਪ੍ਰੋਗਰਾਮ ਬਣਾ ਕੇ ਭਾਂਡੇ, ਬਿਸਤਰੇ, ਰਾਸ਼ਨ ਅਤੇ ਕਨਾਤਾਂ ਆਦਿ ਲੱਦ ਕੇ ਗੱਡੀਆਂ, ਰੱਥਾਂ, ਘੋੜਿਆਂ ਤੇ ਸਵਾਰ ਹੋ ਕੇ ਮਾਲਵੇ ਵਿੱਚ ਹੁੰਦੇ ਹੋਏ ਪਿੰਡ ਬੂਹੀ, ਰਾਮਗੜ੍ਹ, ਬੋੜਾ, ਗੁਣੀਕੇ, ਆਲੋਅਰਖ, ਭਵਾਨੀਗੜ੍ਹ ਤੋਂ ਹੁੰਦੇ ਹੋਏ ਇੱਕੀ ਕੱਤਕ ਸੰਮਤ ਸਤਾਰਾਂ ਸੌ ਬਾਈ ਈਸਵੀ ਨੂੰ ਇਸ ਸਥਾਨ ਤੇ ਰੁਕੇ ਤੇ ਸ਼ਬਦ ਕੀਰਤਨ ਸਮੇਂ ਇਹ ਪੜ੍ਹਿਆ। ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਨ ਦੇ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਹੰਦਿਓ ਕੋ ਕਾਹੂ ਕੋ ਨਾਹੀ।
ਉਸ ਸਮੇਂ ਗੁਰੂ ਜੀ ਨਾਲ ਉਹਨਾਂ ਦੇ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ, ਭਾਈ ਸੰਗਤੀਆ ਜੀ ਤੇ ਭਾਈ ਸੁਖਾਨੰਦ ਜੀ, ਭਾਈ ਸਾਹਿਬ ਚੰਦ ਜੀ, ਸੰਤ ਗੁਰਬਖਸ਼ ਦਾਸ ਜੀ ਦੀ ਉਦਾਸੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ ਅਤੇ ਭਾਈ ਨੱਥੂ ਰਾਮ ਜੀ ਦੇ ਰਬਾਬੀ ਜਥੇ ਜੋ ਸਵੇਰੇ ਸ਼ਾਮ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕਰਦੇ ਸਨ। ਗੁਰੂ ਸਾਹਿਬ ਜੀ ਨੇ ਇਸ ਸਥਾਨ ਤੋਂ ਪਿੰਡ ਸਥਾਨ ਤੋਂ ਸੰਗਤਾਂ ਘਰਾਚੋਂ ਨਾਗਰਾ ਹੁੰਦੇ ਹੋਏ ਟੱਲ ਘਨੌਰ ਵੱਲ ਚੱਲ ਪਏ। ਇਸ ਸਥਾਨ ਤੇ ਗੁਰੂ ਸਾਹਿਬ ਜੀ ਦੇ ਅਪਾਰ ਬਖਸ਼ਿਸ਼ਾਂ ਦੁਆਰਾ ਸੰਗਤਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਨੋਟ: ਇਸ ਸਥਾਨ ਤੇ ਸਾਲਾਨਾ ਜੋੜ ਮੇਲਾ, ਬਸੰਤ ਪੰਚਮੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਪੰਜਵੀਂ ਨੌਵੀਂ ਗੁਰੂ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ, ਧੰਨਾ ਜੱਟ ਜਨਮ ਦਿਹਾੜਾ ਹਰ ਮਹੀਨੇ ਦੀ ਪੰਚਵੀਂ ਸੰਗਰਾਂਦ ਮਨਾਈ ਜਾਂਦੀ ਹੈ। ਜਿਨ੍ਹਾਂ ਸੰਗਤਾਂ ਪਾਸ ਬਿਰਬ ਗੁਟਕੇ ਘਰਾਂ ਵਿੱਚ ਪਏ ਹਨ, ਕਿਰਪਾ ਕਰਕੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਗੁਰੂ ਕਾ ਲੰਗਰ ਅਟੁੱਟ ਵਰਤਦਾ ਰਹਿੰਦਾ ਹੈ। ਇਹ ਹੈਗਾ ਜੀ ਆਪਣਾ ਗੁਰਦੁਆਰਾ ਫੱਗੂਆਣਾ, ਜੋ ਕਿ ਭਵਾਨੀਗੜ੍ਹ ਮੇਨ ਰੋਡ ਤੇ ਸਥਿਤ ਹੈ ਜੀ। ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਅਤੇ ਮਨ ਨੂੰ ਸਕੂਨ ਮਿਲਿਆ ਤੇ ਤੁਸੀਂ ਵੀ ਵੀਡੀਓ ਦੇ ਵਿੱਚ ਦਰਸ਼ਨ ਜ਼ਰੂਰ ਕਰੋਗੇ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਬਲੌਗ ਦੇਖਣ ਦੇ ਲਈ ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ।
ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਸੀਗੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਫੱਗੂਵਾਲਾ ਵਿਖੇ। ਸਾਰੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਤੇ ਸਾਰਾ ਬਲੌਗ ਬਣਾਇਆ ਆਪਣਾ। ਸਾਰਾ ਬਲੌਗ ਦੇਖਿਓ, ਬਹੁਤ ਸੁੰਦਰ ਸਥਾਨ ਆ ਤੇ ਇਤਿਹਾਸਕ ਸਥਾਨ ਹੈ ਜੀ ਇਹ। ਸਾਰੇ ਦਰਸ਼ਨ ਜ਼ਰੂਰ ਕਰਿਓ ਤੇ ਬਲੌਗ ਨੂੰ ਅੱਗੇ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ। ਤੇ ਬਲੌਗ ਦੀ ਸਮਾਪਤੀ ਹੈ, ਮਿਲਾਂਗੇ ਅਗਲੇ ਬਲੌਗ 'ਚ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।